ਜਿਹੜੀ ਸਾਡੇ ਪਿੰਡ ਪ੍ਰੈਸ ਕਾਨਫਰੰਸ MLA ਸਾਬਕਾ ਨੇ ਕੀਤੀ ਹੈ, ਸਿੱਕੀ ਸਾਹਿਬ ਨੇ, ਮੈਂ ਸਮਝਦਾ ਜਾਂ ਤਾਂ ਇਹਦਾ ਦਿਮਾਗ ਹਿੱਲ ਗਿਆ ਅਤੇ ਜਾਂ ਫਿਰ ਇਹਨੂੰ ਆਪਦੀ ਜ਼ਮੀਨ ਥੱਲੇ ਖਿਸਕਦੀ ਜਿਹੜੀ ਉਹ ਨਜ਼ਰ ਆਉਂਦੀ ਹੈ। ਇਸ ਕਰਕੇ ਹੋਸ਼ੇਪਨ ਦੇ ਵਿੱਚ ਆਣ ਕੇ ਇੱਥੇ ਇਹਨਾਂ ਨੇ ਇੱਕ ਲੋਕ ਵਿਖਾਵਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਕਿ ਸੱਚ ਕੁਝ ਹੋਰ ਹੈ। ਜਗਰੂਪ ਸਿੰਘ ਸਰਪੰਚ ਜਿਹੜੇ ਇੱਥੇ ਸਾਬਕਾ ਸਰਪੰਚ ਨੇ, ਉਹਨਾਂ 'ਤੇ ਅਸੀਂ ਰਿਟ ਪਟੀਸ਼ਨ ਕਵਲਜੀਤ ਸਿੰਘ ਨੇ ਪਾਈ ਸੀ, ਮੇਰੇ ਭਰਾ ਨੇ, ਛੋਟੇ ਨੇ। ਅੱਜ ਤੱਕ ਇਤਿਹਾਸ ਗਵਾਹ ਵੀ ਇਲੈਕਸ਼ਨ ਪਟੀਸ਼ਨ ਕੋਈ ਵੀ, ਭਾਵੇਂ ਉਹ MP ਦੀ ਹੋਵੇ, ਭਾਵੇਂ MLA ਦੀ ਹੋਵੇ, ਭਾਵੇਂ ਸਰਪੰਚ ਦੀ ਹੋਵੇ, ਭਾਵੇਂ ਮੈਂਬਰ ਪੰਚਾਇਤ ਦੀ ਹੋਵੇ, ਅੱਜ ਤੱਕ ਉਹ ਇਲੈਕਸ਼ਨ ਪਟੀਸ਼ਨਾਂ ਜਿਹੜੀਆਂ ਇਲੈਕਸ਼ਨ ਪਟੀਸ਼ਨਾਂ ਹੀ ਰਹਿ ਜਾਂਦੀਆਂ, ਅਗਲੀ ਇਲੈਕਸ਼ਨ ਆ ਜਾਂਦੀ ਹੈ। 2021 ਦੇ ਵਿੱਚ ਜਿਹੜਾ ਇਲੈਕਸ਼ਨ ਟ੍ਰਿਬਿਊਨਲ ਸੀ, ਪੱਟੀ SDM ਸਾਡੀ ਜਿਹੜੀ ਤਹਿਸੀਲ ਆ ਖਡੂਰ ਸਾਹਿਬ ਉਹਦੇ ਥੱਲੇ ਸੀ, ਉੱਥੇ ਕੇਸ ਪਿਆ ਸੀ। ਉਹਦੇ ਵਿੱਚ ਜਾਅਲੀ ਵੋਟਾਂ ਦੇ ਦੋਸ਼ ਦੇ ਵਿੱਚ ਇਹਨੂੰ ਸਰਪੰਚੀ ਤੋਂ ਡਿਸਮਿਸ ਕਰ ਦਿੱਤਾ ਗਿਆ ਤਾਂ ਕਵਲਜੀਤ ਸਿੰਘ ਨੂੰ ਸਰਪੰਚ ਬਣਾ ਦਿੱਤਾ। ਉਦੋਂ ਇਹ ਜਿਹੜੇ MLA ਸਾਹਿਬ ਅੱਜ ਟਾਹਰਾ ਮਾਰਦੇ, ਉਦੋਂ ਮੌਜੂਦਾ MLA ਸੀ, Congress ਦੀ ਸਰਕਾਰ ਸੀ, Congress ਦੀ ਸਰਕਾਰ ਸੀ। ਅਸੀਂ ਵੀ ਕਾਂਗਰਸੀ ਹਾਂ, Congress ਵਰਸਸ Congress, ਉਹ ਵੀ ਸਾਡਾ ਭਰਾ ਵਾ, ਕੋਈ ਸਾਡਾ ਦੁਸ਼ਮਣ ਨਹੀਂ ਹੈ। ਸਾਡੀ ਆਪਸ ਵਿੱਚ ਪਰਿਵਾਰਕ ਲੜਾਈ ਆ, ਨਾ ਕੋਈ ਪਾਰਟੀਬਾਜ਼ੀ ਦੀ ਲੜਾਈ ਹੈ। 2003 ਦੇ ਵਿੱਚ, 4 ਦੇ ਵਿੱਚ ਸਾਡਾ ਪਰਿਵਾਰ ਆਪਸ ਵਿੱਚ ਪਾਟਾ। ਮੈਂ ਅਤੇ ਮੇਰੇ ਚਾਚੇ ਬਲਵਿੰਦਰ ਸਿੰਘ ਨੇ ਆਹਮੋ ਸਾਹਮਣੇ ਇਲੈਕਸ਼ਨ ਲੜੀ ਹੈ, ਪਰ ਅਸੀਂ ਉਹਦੇ ਵਿੱਚ ਕਦੀ ਇੰਨੇ ਦੂਰ ਨਹੀਂ ਸੀ ਗਏ ਜਦੋਂ ਦਾ ਸਿੱਕੀ ਸਾਹਿਬ ਨੇ ਆਣ ਕੇ ਸਾਡੇ ਹਲਕੇ 'ਚ ਗੰਦ ਘੋਲਿਆ। ਇਹਨੇ ਸਾਡੇ ਇਹ ਭਰਾ ਨੂੰ ਛੋਟੇ ਨੂੰ ਪਿੱਛੇ ਲਾ ਕੇ, ਉਹਨੂੰ ਵਰਗਲਾ ਕੇ, ਉਹਨੂੰ ਸਬਜ਼ ਬਾਗ ਵਿਖਾ ਕੇ, ਉਹਦਾ ਬੇੜਾ ਡੋਬ ਕੇ ਫੇਰ ਛੱਡਿਆ, ਉਹਨੂੰ ਵਰਤ ਰਿਹਾ। ਜਦੋਂ ਕਿ ਯਾਰ ਅਸੀਂ ਵੀ ਕਾਂਗਰਸੀ ਹਾਂ, ਮੈਂ PPC ਦਾ ਮੈਂਬਰ ਹਾਂ, ਮੈਂ ਇੱਥੇ ਚੇਅਰਮੈਨ ਰਿਹਾ, ਮੈਂ 15 ਸਾਲ ਪਿੰਡ ਦੀ ਨੁਮਾਇੰਦਗੀ ਕੀਤੀ ਹੈ, ਮੈਂ ਬਲਾਕ ਸੰਮਤੀ ਦਾ ਮੈਂਬਰ ਰਿਹਾ, ਮੈਂ 2 ਇਲੈਕਸ਼ਨਾਂ ਲੜੀਆਂ। ਅਤੇ ਇਹ MLA ਸਾਹਿਬ ਪਤਾ ਨਹੀਂ ਕਿਹੜੇ ਦੇਸ਼ੋਂ ਆਣ ਕੇ, ਚਲੋ ਆਪਦੇ ਪੈਸੇ ਦਾ ਬੜੀ ਇਹਨੂੰ ਗਮਰੂਰੀ ਹੈ ਵੀ ਮੈਂ 2 ਕਰੋੜ ਲਾ ਦੂੰ, ਮੈਂ 3 ਕਰੋੜ ਲਾ ਦੂੰ, ਮੈਂ 4 ਕਰੋੜ ਲਾ ਦੂੰ, ਅਤੇ ਬਾਅਦ ਦੀਆਂ ਗੱਲਾਂ ਕੌਣ ਕਿਸੇ ਦੇ ਥਾਂ ਲਾਉਂਦਾ। 2012 ਦੇ ਵਿੱਚ ਵੀ ਇਹਨਾਂ ਨੇ ਸਾਡੇ ਪਿੰਡ ਆਣ ਕੇ ਲੋਕਾਂ ਨੂੰ ਸਬਜ਼ ਬਾਗ ਵਿਖਾਇਆ ਵੀ ਮੈਂ 2 ਕਰੋੜ ਰੁਪਈਆ ਦੂੰ ਜੇ ਮੈਂ ਪਿੰਡੋਂ ਜਿਤਾ ਦੋ ਕਿਤੇ। ਸਾਡੇ ਪਿੰਡ ਦੇ ਭੋਲੇ ਲੋਕ, ਉਹਨਾਂ ਨੇ ਸਾਡੇ ਪਿੰਡੋਂ ਮੈਨੂੰ ਹਰਾਤਾ, ਇਹਨੂੰ ਜਿਤਾਤਾ ਵੀ 2 ਕਰੋੜ ਦਊ, ਪਹਿਲਾਂ ਉਹ ਤਾਂ ਦੇਖ ਜਿਹੜਾ 2 ਕਰੋੜ ਤੂੰ ਮੰਨ ਕੇ ਗਿਆ, ਬਾਕੀ 3 ਕਰੋੜ ਵਾਲੀ ਬਾਅਦ ਦੀ ਗੱਲ ਹੈ। ਤੂੰ ਆਣ ਕੇ ਇੱਥੇ ਲੁਕੋ ਕੇ, ਲੁਕੋ ਛੁਪੋ ਕੇ ਗੱਲਾਂ ਕਰਦਾ, ਆ ਮੈਦਾਨ 'ਚ ਫੀਤਾ ਮੈਂ ਫੜਦਾ, ਤੂੰ ਫੜ। ਇਹ ਕੱਲੀ ਕੱਲੀ ਮਿੰਤੀ SDO ਨੇ ਆਣ ਕੇ ਕੀਤੀ, ਕੱਲੀ ਕੱਲੀ ਇੱਟ ਦੀ, ਕੱਲਾ ਕੱਲਾ ਫੀਤਾ ਮਾਰਿਆ। ਜਗਰੂਪ ਸਿੰਘ ਆਪ ਫੀਤਾ ਫੜ ਕੇ ਜਿਹੜੀ 5 ਫੁੱਟ ਦੀ ਗਲੀ ਸੀ 7 ਫੁੱਟ ਦੱਸਦਾ ਸੀ। ਇਨਕੁਆਰੀ ਹੋਈ ਆ ਤੱਥਾਂ ਦੇ ਆਧਾਰ ਤੇ, ਇਹਨੂੰ ਘਪਲੇਬਾਜ਼ੀ ਦੇ ਵਿੱਚ ਸਸਪੈਂਡ ਕੀਤਾ। ਯਾਰ ਸ਼ਰਮ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਵੀ ਇੱਕ ਸਰਪੰਚ ਨੂੰ ਇੱਕ ਸਾਲ ਦੇ ਵਿੱਚ 2 ਵਾਰਾਂ ਲਾਤਾ।
ਤੇ ਕੀ ਸਾਬਤ ਕਰਨਾ ਚਾਹੁੰਦੇ? ਸਾਡੇ ਸਾਰੇ ਪਿੰਡ ਦੇ ਬੱਚੇ ਬੱਚੇ ਨੂੰ ਪਤਾ ਵੀ ਕੱਲੀ ਕੱਲੀ ਇੱਟ ਦੀ ਗਿਣਤੀ ਹੋਈ ਹੈ, ਕੱਲੀ ਕੱਲੀ ਮਿਣਤੀ ਹੋਈ ਹੈ। ਇਹ ਕਰਾਉਣੀ ਕਿਉਂ ਪਈ, ਕੀ ਲੋੜ ਪੈ ਗਈ? ਉਹਦਾ ਕਾਰਨ ਇਹ ਆ ਵੀ ਜਦੋਂ ਸਿੱਕੀ MLA ਸੀ ਤੇ ਇਹਦੇ ਜਿਹੜੇ PACA ਆ, ਉਹ ਇੰਨੇ ਭੂਏ ਆ ਗਏ ਸੀ ਵੀ ਇਹਨਾਂ ਨੇ ਮੱਥੇ ਤੇ ਅੱਖਾਂ ਰੱਖੀਆਂ ਤੇ ਹਲਕਾ ਹੋ ਗਿਆ। ਸਾਡੇ ਪਿੰਡ ਜਿਹੜੀ ਪੰਚਾਇਤ ਦੀ ਜ਼ਮੀਨ ਆ, ਉਹ 'ਤੇ 2.75 ਕਿੱਲੇ ਦੇ ਲਾਗੇ ਜ਼ਮੀਨ ਆ ਜਿੱਥੇ ਇਹਨਾਂ ਨੇ ਕਬਜ਼ਾ ਕੀਤਾ। ਚਾਰ ਚਾਰ ਇੱਟ ਦੀ ਨੀਂਹ ਭਰੀ, ਪਤਾ ਨਹੀਂ ਕੀ ਉੱਥੇ ਲੱਗਾ ਸੀ ਕਰਨੇ। ਸਿੱਕੀ ਸਾਹਿਬ, ਪਹਿਲਾਂ ਕਲੀਅਰ ਕਰੋ ਵੀ ਤੁਹਾਡਾ ਹਿੱਸਾ ਨਹੀਂ ਸੀ ਉਹ 'ਚ? ਤੂੰ ਉਹ ਸਾਡੀ ਜ਼ਮੀਨ ਨਹੀਂ ਵਲੀ ਸਾਡੇ ਪਿੰਡ ਦੇ ਸਰਪੰਚ ਨਾਲ ਰਲ ਕੇ। ਉਸ ਜ਼ਮੀਨ ਦੇ ਉੱਤੇ ਅਸੀਂ ਪਿੰਡ ਵਾਸੀਆਂ ਨੇ ਪਿੰਡ ਵਾਲਿਆਂ ਨਾਲ ਖੜ ਕੇ ਇਹਦੀਆਂ ਕੰਧਾਂ ਕੀਤੀਆਂ ਢਾਹ ਕੇ ਉੱਥੇ ਜਿਹੜੇ ਆ ਬੰਦੇ ਗਰੀਬ ਮਜ਼ਦੂਰ, ਜਿਹੜੇ ਮਜ਼੍ਹਬੀ ਸਿੱਖ, ਜਿਹਨਾਂ ਦੇ ਕੋਲ ਘਰ ਮੰਜਾ ਡਾਹੁਣ ਨੂੰ ਥਾਂ ਨਹੀਂ, ਉਹ ਪਾਏ। ਜ਼ਿਲ੍ਹੇ ਦੀ ਫੋਰਸ ਲਾ ਕੇ ਸਾਡੇ ਉੱਤੇ ਗੱਡੀਆਂ ਚਾੜੀਆਂ, ਸਾਡੇ ਬੰਦਿਆਂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਆਪਣੀ ਤਾਕਤ ਦਾ ਇਸਤੇਮਾਲ ਕੀਤਾ, ਪਰ ਇਹਦੀ ਪੇਸ਼ ਨਹੀਂ ਗਈ। ਇਹ ਕਹਿੰਦਾ ਮੈਂ ਤੁਹਾਡੇ ਪਿੰਡ ਦੇ ਕੋ ਮੈਂ ਮੇਰੇ ਕੋਲ ਦੱਸੋ ਮੈਂ ਕੋਈ ਪਰਚਾ ਕਰਾਇਆ? 185 ਬੰਦਿਆਂ ਦੇ ਪਰਚਾ ਦਰਜ ਕਰਾਇਆ, ਸਮੇਤ ਮੇਰੇ ਜਨਾਨੀਆਂ ਦੇ ਪਰਚਾ ਦਰਜ ਕਰਾਇਆ। ਸਾਡੇ ਇੱਥੇ ਇੱਕ ਹਰਜਿੰਦਰ ਸਿੰਘ ਆ ਕਾਮਰੇਡ ਸਾਹਿਬ, ਉਹਦੀ ਧੀ ਦਾ ਵਿਆਹ, ਉਹਦੀ ਕੁੜੀ ਦੇ ਚੂੜੀਆਂ ਚੜੀਆਂ, ਉਹਨੂੰ ਪੁਲਿਸ ਫੜਨ ਚਲ ਗਈ ਤੇ ਉਹਨੇ ਕੁੜੀ ਨੇ ਰੋ ਕੇ ਅਗਾੜੀ ਕਿਹਾ ਵੀ ਮੇਰਾ ਵਿਆਹ ਵਾ ਅੰਕਲ, ਮੈਨੂੰ ਮੇਰੇ ਡੈਡੀ ਨੂੰ ਨਾ ਖੜੋ, ਮੇਰੇ ਵਿਆਹ ਤੋਂ ਬਾਅਦ ਪੇਸ਼ ਕਰਾ ਦਾਂਗੇ। ਇੱਥੇ SHO ਹੀ ਕੁੜੀ ਸੋਨਮ, ਉਹਨੇ ਵੀ ਕਿਹਾ ਵੀ ਚਲੋ ਇਹ ਧੀ ਦਾ ਵਿਆਹ ਰਹਿਣ ਦਿਓ, ਜਾਂ ਸਾਡੇ ਸਰਪੰਚ ਸਾਹਿਬ ਜਿਹੜੇ ਆ ਇਹ ਫੋਨ ਕਰਨ ਵੀ ਇਹਨੂੰ ਲੈ ਕੇ ਹੀ ਆਉਣਾ। ਹੰਕਾਰ ਸੀ ਨਾ, ਤਾਕਤ ਦਾ ਜ਼ੋਰ ਸੀ। ਵੇਖੋ, ਕਹਿਣਾ ਸੌਖਾ, ਗੱਲ ਤਾਂ ਯਾਰ ਸਾਡੀ ਹੈ, ਪਟੀਸ਼ਨ ਅਸੀਂ ਪਾਈ, ਅਸੀਂ ਲਵਾਇਆ, ਇਲੈਕਸ਼ਨ ਜਿਹੜੀ ਆ ਇਨਕੁਆਰੀ ਅਸੀਂ ਕਰਾਈ, ਅਸੀਂ ਲਵਾਇਆ, ਛੱਡਿਆ ਮੱਝ ਥੱਲੇ ਜਾ ਪਿਆ ਝੋਟੇ ਥੱਲੇ। ਜੇ ਤੈਨੂੰ ਇੰਨਾ ਹੰਕਾਰ ਆ ਤੇ ਇਹਨੂੰ ਸਾਡੇ ਨਾਲ ਸਿੱਧੀ ਗੱਲ ਕਰੇ।
ਇੱਦਾਂ ਚੇਅਰਮੈਨ ਸਾਹਿਬ, ਉਦੋਂ ਨਾ ਪਿੰਡ ਵਾਲੇ ਵੀ ਕਾਫੀ ਇਕੱਠੇ ਹੋਏ ਸੀ, 300-400 ਬੰਦਾ ਹੋਣਾ, ਜਿਹੜੇ ਕਹਿੰਦੇ ਆ ਵੀ ਨਹੀਂ, ਸਰਪੰਚ ਜਗਰੂਪ ਸਿੰਘ ਸਹੀ ਆ, ਇਹਨੇ ਨਹੀਂ ਕੋਈ ਪੈਸਾ ਨਹੀਂ ਖਾਧਾ ਪਿੰਡ ਦਾ। ਇਹ ਤਾਂ
ਉਹਦੇ ਵਿੱਚ ਪਿੰਡ, ਹਰ ਪਿੰਡ 'ਚ ਧੜੇਬੰਦੀ ਹੁੰਦੀ ਆ। ਜਿੰਨੇ ਬੰਦੇ ਬੈਠੇ ਉਦੋਂ ਅੱਧਿਓਂ ਵੱਧ ਬੰਦੇ ਬਾਹਰਲੇ ਪਿੰਡਾਂ 'ਚੋਂ ਆਏ ਸੀ, ਸਾਡੇ ਪਿੰਡ ਦੇ ਚੰਦ ਬੰਦੇ ਸੀ। ਜਿਹੜੇ ਪੈਸੇ ਖਾਦੇ ਆ, ਜਿਹੜਾ ਬੰਦਾ ਧੜੇ ਦਾ ਨਾਲ ਜੁੜਿਆ, ਜਿਨ੍ਹਾਂ ਨੇ ਕਹਿਣਾ ਨਰੇਗਾ ਦੇ ਵਿੱਚ ਉਹਨਾਂ ਲੋਕਾਂ ਦੇ ਨਾਂ ਤੇ ਪੈਸੇ ਪਾ ਕੇ ਕਢਾਏ ਆ, ਸਾਡੇ ਕੋਲ ਰਿਕਾਰਡ ਦੀ ਰਿਕਾਰਡ ਆ। ਅਜੇ ਇੱਕ ਇਨਕੁਆਰੀ ਚੱਲੀ ਆ, ਦੂਜੀ ਅਜੇ ਪੈਂਡਿੰਗ ਆ, ਉਹ ਚੱਲ ਰਹੀ ਆ ਨਰੇਗਾ ਦੀ। ਨਰੇਗਾ ਦੇ ਵਿੱਚ ਬਹੁਤ ਵੱਡਾ ਘਪਲਾ ਆਇਆ। ਸਾਡੇ ਪਿੰਡਾਂ ਦੇ ਛੱਪੜ ਪੁੱਟ ਕੇ ਸਾਡੇ ਪਿੰਡ ਦਾ ਨਿੱਜੀ ਜ਼ਮੀਨਾਂ 'ਚ ਭਰਤੀ ਪਾ ਕੇ ਉਹਨਾਂ ਕੋਲ ਪੈਸੇ ਲਏ, ਪਿੰਡ ਦਾ ਛੱਪੜ ਪੁੱਟ ਕੇ ਲੋਕਾਂ ਦੇ ਘਰਾਂ 'ਚ ਭਰਤੀ ਪਾ ਕੇ ਉੱਥੇ ਪੈਸੇ ਲਏ, ਕੋਈ ਕਸਰ ਬਾਕੀ ਛੱਡੀ ਨਹੀਂ।
ਮੈਂ MLA ਸਾਹਿਬ ਨੂੰ ਚੈਲੰਜ ਕਰਦਾ ਸਾਬਕਾ ਨੂੰ ਵੀ ਜੇ ਤੇਰੇ 'ਚ ਦਮ ਆ ਨਾ, ਜਦੋਂ ਕਪੂਰ ਸਿੰਘ ਦਾ ਪੁੱਤ ਆ ਤੇ ਭੱਜੀ ਨਾ ਆਪਣੀ ਗੱਲ ਤੋਂ, ਆ ਮੇਰੇ ਪਿੰਡ ਆ, ਫੀਤਾ ਪੜ੍ਹਦੇ ਆਪਾਂ ਦੋਵੇਂ, ਜੇ 12 ਗੁਣ ਪਲੱਸ 60 ਨਾ ਆਇਆ ਤੇ ਮੇਰਾ ਨਾਮ ਵਟਾ ਦੀ। ਇਹਦੇ ਅਫਸਰਸ਼ਾਹੀ ਇਹਦਾ ਬਚਾਅ ਕਰ ਗਈ ਹੈ, ਕਿਉਂਕਿ ਅਫਸਰ ਬਹੁਤੇ ਫਸਦੇ ਵਿੱਚ। ਉਹ ਕੰਮਾਂ ਦੇ NOC ਦੇ ਜਾਰੀ ਕਰ ਦਿੱਤੇ ਜਿਹੜੇ ਕੰਮ ਕੀਤੇ ਹੀ ਨਹੀਂ ਗਏ। ਚੋਰੀ ਲੱਖ ਦੀ ਵੀ ਤੇ ਚੋਰੀ ਕੱਖ ਦੀ ਵੀ। ਇਹਨਾਂ ਨੂੰ ਸ਼ਰਮ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਵੀ ਸਾਨੂੰ ਚੋਰੀ ਦੇ ਦੋਸ਼ 'ਚ, ਸਾਨੂੰ ਘਪਲੇਬਾਜ਼ੀ ਦੇ ਦੋਸ਼ 'ਚ ਲਾਇਆ। ਇਹ ਕਾਰਗਿਲ ਦੀ ਜੰਗ ਨਹੀਂ ਜਿੱਤ ਗਿਆ ਜਿਹੜਾ ਇੱਥੇ ਖਲੋ ਕੇ ਸਟੇਜ ਲਾ ਕੇ ਗੱਲ ਕਰਦਾ।
ਸਰਪੰਚ ਨੇ ਨਾ ਤੁਹਾਡੇ ਤੇ ਵੀ ਜਿਹੜੇ ਉਹ ਦੋਸ਼ ਲਾਏ ਆ ਕੇ ਜਦੋਂ ਉਹਨੇ ਪੀਸੀ ਕੀਤੀ ਆ, ਉਹਨੇ ਕਹਿੰਦਾ ਇਹ ਵੀ ਜਿਹੜੇ ਚੇਅਰਮੈਨ ਉਹਨੇ ਵੀ ਨਜਾਇਜ਼ ਨਜਾਇਜ਼ ਜਿਹੜਾ ਥਾਂ ਵਲਿਆ ਲਾਗੇ।
ਦੱਸੇ ਸਾਨੂੰ, ਸਾਬਤ ਕਰੇ। ਅਸੀਂ ਸਾਡੇ ਪਿਓ ਦਾਦੇ ਨੇ ਆਹ ਸਾਡੇ ਲਾਗੇ ਜ਼ਮੀਨ ਆ, ਅਸੀਂ ਆਪਣੀ ਜੱਦੀ ਜ਼ਮੀਨ ਚੋਂ ਲੋਕ ਭਾਏ ਗਰੀਬ, ਪਿੰਡ ਦੇ ਵਿੱਚ 50 ਘਰ ਭਾਏ ਆ, ਆਹ ਭਾਏ ਆ ਸਾਡੇ ਲਾਗੇ ਮੇਰੇ ਪਿੱਛੇ। ਸਾਨੂੰ ਸਾਬਤ ਕਰੋ ਕਿੱਥੇ ਆ, ਜੇ ਸਾਹਿਬ ਸਾਡੇ ਤੇ ਕਾਰਵਾਈ ਕਰਾਓ। ਕਹਿਣ ਨੂੰ ਤੇ ਬੰਦਾ ਜਿਹਨੂੰ ਮਰਜ਼ੀ ਕਹਿ ਦਿੰਦਾ, ਦੱਸੇ ਕਿੱਥੇ ਨਜਾਇਜ਼ ਥਾਂ ਵਾਲਿਆ। ਸਾਡੀ ਜੱਦੀ ਜਾਇਦਾਦ ਆ, ਜੱਦੀ ਜਾਇਦਾਦ ਤੇ ਬੈਠੇ ਆ, ਜੱਦੀ ਜਾਇਦਾਦ 'ਚ ਲੋਕਾਂ ਨੂੰ ਦਾਨ ਕੀਤਾ।
ਚੇਅਰਮੈਨ ਸਾਹਿਬ, ਇੱਕ ਜਿਹੜਾ ਸੋਸ਼ਲ ਮੀਡੀਆ ਤੁਹਾਡੇ ਪਿੰਡ ਦੀ ਜੰਗ ਛਿੜੀ ਆ, ਉਧਰੋਂ MLA Lalpura ਸਾਹਿਬ ਪੋਸਟਾਂ ਪਾਈ ਜਾਂਦੇ, ਉਧਰੋਂ ਸਰਪੰਚ ਜਗਰੂਪ ਪਾਈ ਜਾਂਦਾ, ਹੋਰ ਕੋਈ ਪਾਈ ਜਾਂਦੇ ਸਮਰਥਕ ਇਹਨਾਂ ਦੇ।
ਵੇਖੋ, ਉਹ ਤੇ ਮਾੜੀ ਗੱਲ ਆ ਵੀ ਇਹਨਾਂ ਨੂੰ ਇਹ ਜਿਹੜਾ ਵਾ ਇਹ ਪੋਸਟਾਂ ਜਿਹੜੀਆਂ ਇਹ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਇਹ ਛੋਟੀ ਜਿਹੀ ਗੱਲ ਆ, ਉਹ ਉਹਦੇ ਵਿੱਚ ਲੱਥਾ ਵਾ ਕਰਪਸ਼ਨ 'ਚ, ਜਾਂ ਤਾਂ ਉਹਨੂੰ ਬਦੋ ਬਦੀ ਕਿਸੇ ਨੇ ਲਾਇਆ। ਕਰਪਸ਼ਨ ਦੀ ਗੱਲ ਆ, ਕਰਪਸ਼ਨ ਦੇ ਵਿੱਚ ਤੇ ਸ਼ਰਮ ਨਾਲ ਨੱਕ ਡੋਬਣਾ ਚਾਹੀਦਾ। ਇਹ Facebook ਤੇ ਆਪਣੇ ਆਪ ਨੂੰ ਸੱਚੇ, ਪਰ ਸਾਡੇ ਸਾਰੇ ਕੱਲੇ ਕੱਲੇ ਜੀ ਨੂੰ ਪਤਾ, ਕੱਲੀ ਕੱਲੀ ਇੱਟ ਦੀ ਗਿਣਤੀ ਮਿਣਤੀ ਹੋਈ ਹੈ। ਕੌਣ ਕਹਿੰਦਾ ਇਹ ਕਿਸੇ ਨੇ ਧੋਖਾ ਕੀਤਾ ਵੀ? ਇਹ ਜਿਹੜੀ ਗੱਲ ਆ, ਵੇਖੋ, MLA ਸਾਹਿਬ ਉੱਥੋਂ ਆਣ ਕੇ ਜਲੰਧਰ ਤੋਂ ਸਾਡੀ ਸੀਟ ਤੇ ਪੈਸੇ ਦੇ ਜ਼ੋਰ ਨਾਲ ਕਬਜ਼ਾ ਕਰਕੇ ਬੈਠਾ, ਜਿਹੜੇ ਗਲਤ ਮਲਤ ਤਰੀਕੇ ਨਾਲ ਪੈਸੇ ਇਕੱਠੇ ਕੀਤੇ। ਮੈਨੂੰ ਸਭ ਪਤਾ, ਮੇਰੇ ਕੋਲ ਕੱਲੀ ਕੱਲੀ ਗੱਲ ਦੀ ਰਿਪੋਰਟ ਆ। ਅੱਜ ਤੇ ਮੇਰੇ ਪਿੰਡ ਆਣ ਕੇ ਇਹਨੇ ਸਾਨੂੰ ਲਲਕਾਰਿਆ। ਮੈਂ ਪਿੰਡ ਪਿੰਡ ਜਾਊਂ, ਪਿੰਡ ਪਿੰਡ ਜਾਊਂ, ਸਾਰੇ ਚਿੱਠੇ ਖੋਲੂੰ, ਹਰ ਚੀਜ਼ ਦਾ ਮੇਰੇ ਕੋਲ ਰਿਕਾਰਡ ਆ, ਇਹਦੇ ਘਰ ਤੱਕ ਦਾ ਵੀ ਘਰ 'ਚ ਕੀ ਹੋਇਆ ਤੇ ਕਿੱਥੇ ਕਿਹਨੇ ਕੀ ਕੀਤਾ। ਕੱਲੀ ਕੱਲੀ ਗੱਲ ਲੋਕਾਂ ਦੇ ਸਾਹਮਣੇ ਲਿਆਊਂ, ਹਰ ਪਿੰਡ 'ਚ ਹਰ ਮੋੜ ਤੇ ਇਹਨੂੰ ਟੱਕਰੂੰ, ਇਹਨੂੰ ਜਾਂਚ ਦੱਸ ਦੂੰ ਵੀ ਮਾਝੇ ਵਾਲੇ ਜਿਹੜੇ ਆ ਨਾ, ਇਹ ਮਿੱਠੇ ਵੀ ਬੜੇ ਆ ਤੇ ਕੌੜੇ ਵੀ ਬੜੇ ਆ। ਇਹ ਬਿੱਟੂ ਚੋਪੜਾ ਨਾ ਸਮਝੇ ਵੀ ਉਹਦੇ ਨਾਲ ਕਰਕੇ ਤੇ ਇਹ ਤੇ ਮੈਂ ਇੱਥੇ ਦਵਾ ਦਵਾ ਆਣ ਕੇ ਮਾਝੇ 'ਚ ਵੜ ਜੂੰ। ਉਹ ਕਰੂੰ ਜਿਹੜੀ ਕਿਸੇ ਨਾਲ ਕੀਤੀ ਨਾ। ਜੇ ਇਹਦੇ ਪਿਓ ਦਾ ਪੁੱਤ ਆ ਤੇ ਇਹਨੂੰ ਕਹਿ ਛੱਡ ਟਿਕਟ, ਆ ਯਾਦ ਲੜ ਤੂੰ ਵੀ ਤੇ ਮੈਂ ਵੀ, ਜਿਹੜਾ ਜਿੱਤ ਜੂ ਉਹ Congress ਦਾ ਕੈਂਡੀਡੇਟ। ਤੈਨੂੰ 5000 ਲੋਕਾਂ ਵੋਟ ਨਾ ਪਾਉਣੀ। ਜੋ ਕਰਤੂਤਾਂ ਕੀਤੀਆਂ, 10 ਸਾਲ ਤੂੰ ਇੱਥੇ MLA ਰਿਹਾ, ਵੀ 5 ਸਾਲ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੂੰ ਇੱਥੇ ਵੜਿਆ ਨਹੀਂ, ਲੋਕਾਂ ਛਿੱਤਰ ਖਾਧੇ, ਤੂੰ ਲੁਕ ਕੇ ਬੈਠਾ ਰਿਹਾ, ਬਹਾਨੇਬਾਜ਼ੀ ਬਣਾਉਂਦਾ ਰਿਹਾ। ਹੁਣ ਫੇਰ ਤੂੰ ਭੱਜਾ ਫਿਰਦਾ। ਪਿਛਲੇ 5 ਸਾਲ ਸਰਕਾਰ ਸੀ, ਜਦੋਂ ਤੂੰ ਲੋਕਾਂ ਦੇ ਕੰਮ ਕਰਨੇ ਸੀ ਉਦੋਂ ਤੂੰ ਕਿਤੇ ਵੜਿਆ ਨਹੀਂ। ਤੇਰੇ ਆਪਦੇ ਈਲੇ ਫੀਲੇ ਜਿਹੜੇ ਉਹ ਸ਼ਰਾਬਾਂ ਵੇਚਣ ਤੇ ਢਾਹ ਛੱਡੇ।
ਆ ਸ਼ਰਾਬ ਕਿਹਦੀ ਵਿਕਦੀ ਸੀ ਇੱਥੇ? ਕੌਣ ਵੇਚਦਾ ਸੀ? ਆ ਹੁਣ ਫੇਰ ਇਹਦਾ ਇੱਕ ਕਰਿੰਦਾ ਜਿਹੜਾ ਪਿੱਛੇ ਸ਼ਰਾਬ ਦੇ ਕਾਂਡ 'ਚ ਫੜਿਆ ਗਿਆ, ਉਹ ਫੇਰ ਅਗਲੇ ਦਿਨ ਜ਼ਮਾਨਤ ਕਰਾ ਕੇ ਇਹਦੇ ਨਾਲ ਬੈਠਾ। ਕਿਹਦੀ ਸ਼ਰਾਬ ਸੀ ਉਹ? ਇਹ ਤੇ ਉਹ ਐਮਐਲਏ ਭਲਾ ਮਾਨਸ ਆ ਲਾਲਪੁਰਾ, ਕੋਈ ਉਹੋ ਜਿਹਾ ਐਮਐਲਏ ਹੁੰਦਾ ਤੇ ਇਹਦੀ ਲੋਕ ਪਿੱਛੇ ਇਹਨੇ ਸਾਡੇ ਲੋਕਾਂ ਦੇ ਉਹ ਨਜਾਇਜ਼ ਧੱਕੇਸ਼ਾਹੀ ਕੀਤੀ ਹੈ। ਆ ਸਾਡੇ ਫਤਿਹਾਬਾਦ ਦਾ ਭਿੰਦਾ ਸਰਪੰਚ ਹੈ। ਯਾਰ ਪਾਰਟੀ ਬਾਜੀ ਵੱਖਰੀ ਗੱਲ ਆ, ਕੋਈ ਅਕਾਲੀ ਦਲ ਨਾਲ ਆ, ਕੋਈ ਕਾਂਗਰਸ ਨਾਲ, ਕੋਈ ਕਾਮਰੇਡ ਨਾਲ, ਕਿਸੇ ਪਾਰਟੀ ਨਾਲ ਕੋਈ ਹੋ ਸਕਦਾ, ਇਹਦਾ ਮਨ ਜਿੱਤਿਆ ਜਾ ਸਕਦਾ। ਉਹਨਾਂ ਦੇ ਪਰਚਾ ਦਰਜ ਕਰਕੇ ਨੇ ਠੇਕੇ ਖੋਹੇ ਉਹਨਾਂ ਕੋਲੋਂ, ਸਰਕਾਰੀ ਜਿਹੜਾ ਖਜ਼ਾਨਾ ਉਹਨੂੰ ਚੂਨਾ ਲਾਇਆ। ਇੱਥੇ ਟਾਈਲਾਂ ਦੀ ਫੈਕਟਰੀ ਲਾਈ, ਹੁਣ ਨਹੀਂ ਚੱਲਦੀ। ਕਿਹੜੀਆਂ ਕਿਹੜੀਆਂ ਫਰਮਾਂ 'ਚ ਪੈਸੇ ਪਾਏ, ਕਿੰਨੇ ਕਿੰਨੇ ਕਢਾਏ, ਕਿੱਥੇ ਕਿੱਥੇ ਗਏ, ਮੇਰੇ ਕੋਲ ਕੱਲੀ ਕੱਲੀ ਗੱਲ ਦਾ ਚਿੱਠਾ। ਹਰ ਪਿੰਡ ਜਾਊਂ, ਜਿਹੜੇ ਪਿੰਡ ਕੀ ਕੀਤਾ, ਕਿੱਥੇ ਕੀ ਕੀਤਾ ਮੈਨੂੰ ਪਤਾ।
ਚੇਅਰਮੈਨ ਸਾਹਿਬ, ਤੁਸੀਂ ਵੀ ਕਾਂਗਰਸੀ, ਤੁਹਾਡਾ ਸਰਪੰਚ ਵੀ ਕਾਂਗਰਸੀ, ਤੇ ਜਿਹੜਾ ਇਹ ਸਰਪੰਚ ਦੋਸ਼ ਲਾ ਰਿਹਾ ਕਿ ਚੇਅਰਮੈਨ ਜਿਹੜਾ ਮੇਰੇ ਨਾਲ ਧੱਕਾ ਕਰਾ ਰਿਹਾ Aam Aadmi Party ਕੋਲ, ਤੁਹਾਡੇ ਆਖੇ ਲੱਗਦੇ ਹੋ?
ਮੇਰੇ ਆਖੇ ਕੋਈ ਦੂਜਾ ਬੰਦਾ ਸਾਡਾ ਜਿਹੜਾ ਸਾਡਾ ਐਮਐਲਏ ਉਹ ਤੇ ਮੇਰੇ ਆਖੇ ਲੱਗਾ ਨਾ, ਦੂਜਾ ਐਮਐਲਏ ਮੇਰੇ ਆਖੇ ਲੱਗੂਗਾ? 2017 'ਚ ਮੈਂ ਇਲੈਕਸ਼ਨ ਲੜੀ Aam Aadmi Party ਵੱਲੋਂ ਤੇ ਮੈਂ 2019 ਦੇ ਵਿੱਚ ਇੱਥੇ ਆ ਗਿਆ। 2017 'ਚ ਮੈਂ Aam Aadmi Party ਵੱਲੋਂ ਲੜੀ, 30,000 ਲੋਕਾਂ ਨੇ ਮੈਨੂੰ ਵੋਟ ਪਾਈ ਹੈ, ਜਦੋਂ ਇਹਨਾਂ ਨੂੰ 2-2 4-4 ਹਜ਼ਾਰ ਪਈ ਸੀ। ਮੈਂ ਆਜ਼ਾਦ ਇਲੈਕਸ਼ਨ ਲੜੀ ਹੈ ਜਿੱਦਣ ਇਹ ਸੌਦੇਬਾਜ਼ੀਆਂ ਕਰਕੇ ਅਸਤੀਫਾ ਦੇ ਗਏ ਸੀ। ਕੱਲੀ ਕੱਲੀ ਗੱਲ ਆ, ਸਾਰੀਆਂ ਗੱਲਾਂ ਇੱਕੇ ਦਿਨ ਮੈਂ ਕੱਲੀ ਕੱਲੀ ਗੱਲ ਖੋਲੂੰਗਾ, ਸਾਰਾ ਕੁਝ ਸਾਹਮਣੇ ਲਿਆਉਂਗਾ, ਫੇਰ ਪਤਾ ਲੱਗੂ ਵੀ ਸੱਚ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਿੱਦਾਂ।